ਕਿਸਾਨਾਂ ਦੀਆਂ ਜ਼ਮੀਨਾਂ ਖੋਹ ਰਹੇ।
ਦੇਖੋ ਭਰਾਵੋ, ਕਿਵੇਂ ਇਸ ਕਿਸਾਨ ਦੀ ਜੀਰੀ ਲਵਾਉਣ ਵਾਸਤੇ ਜਿਹੜਾ ਭਰਾਵੋ ਕਿਰਤੀ ਲੋਕਾਂ ਵਾਸਤੇ ਜੀਰੀ, ਅੱਜ ਕਿਰਤੀ ਲੋਕ ਇਕੱਠੇ ਹੋਏ ਨੇਗੇ।
ਕਰਕੇ
ਅੱਜ ਕਿਰਤੀ ਲੋਕਾਂ ਨੇ ਇਕੱਠੇ ਹੋ ਕੇ ਭਰਾਵੋ ਅਵਤਾਰ ਸਿੰਘ ਜੌਲੀਆਂ ਦੀ ਜ਼ਮੀਨ ਦੇ ਵਿੱਚ ਇਧਰਲਾ ਖੱਤਾ ਲੱਗ ਗਿਆ, ਆਹ ਖੱਤਾ ਲੱਗ ਚੁੱਕਿਆ ਹੈਗਾ। ਦੇਖੋ।
ਕਿਸਾਨ ਨੇ ਆਪਣੀਆਂ ਐਪਲੀਕੇਸ਼ਨਾਂ ਦਿੱਤੀਆਂ ਨੇ।
ਵਾਹ ਜੀ ਵਾਹ, ਸ਼ਾਬਾਸ਼ ਏ।
ਐਸਐਸਪੀ ਨੂੰ ਨੂੰ ਦਿੱਤੀਆਂ ਵੀ ਦੇਖੋ ਇਹ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਰਹੇ।
ਵਾਹ ਜੀ ਵਾਹ। ਦੇਖੋ ਭਰਾਵੋ, ਕਿਵੇਂ ਇਸ ਕਿਸਾਨ ਦੀ ਜੀਰੀ ਲਵਾਉਣ ਵਾਸਤੇ ਜਿਹੜਾ ਭਰਾਵੋ ਕਿਰਤੀ ਲੋਕਾਂ ਵਾਸਤੇ ਜੀਰੀ, ਅੱਜ ਕਿਰਤੀ ਲੋਕ ਇਕੱਠੇ ਹੋਏ ਨੇਗੇ।
ਕਰਕੇ
ਅੱਜ ਕਿਰਤੀ ਲੋਕਾਂ ਨੇ ਇਕੱਠੇ ਹੋ ਕੇ ਭਰਾਵੋ ਅਵਤਾਰ ਸਿੰਘ ਜੌਲੀਆਂ ਦੀ ਜ਼ਮੀਨ ਦੇ ਵਿੱਚ ਇਧਰਲਾ ਖੱਤਾ ਲੱਗ ਗਿਆ, ਆਹ ਖੱਤਾ ਲੱਗ ਚੁੱਕਿਆ ਹੈਗਾ। ਦੇਖੋ।
ਕਿਸਾਨ ਨੇ ਆਪਣੀਆਂ ਐਪਲੀਕੇਸ਼ਨਾਂ ਦਿੱਤੀਆਂ ਨੇ।
ਵਾਹ ਜੀ ਵਾਹ, ਸ਼ਾਬਾਸ਼ ਏ।
ਐਸਐਸਪੀ ਨੂੰ ਨੂੰ ਦਿੱਤੀਆਂ ਵੀ ਦੇਖੋ ਇਹ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਰਹੇ।
ਵਾਹ ਜੀ ਵਾਹ। ਦੇਖੋ ਭਰਾਵੋ, ਕਿਵੇਂ ਇਸ ਕਿਸਾਨ ਦੀ ਜੀਰੀ ਲਵਾਉਣ ਵਾਸਤੇ ਜਿਹੜਾ ਭਰਾਵੋ ਕਿਰਤੀ ਲੋਕਾਂ ਵਾਸਤੇ ਜੀਰੀ, ਅੱਜ ਕਿਰਤੀ ਲੋਕ ਇਕੱਠੇ ਹੋਏ ਨੇਗੇ।
ਕਰਕੇ
ਅੱਜ ਕਿਰਤੀ ਲੋਕਾਂ ਨੇ ਇਕੱਠੇ ਹੋ ਕੇ ਭਰਾਵੋ ਅਵਤਾਰ ਸਿੰਘ ਜੌਲੀਆਂ ਦੀ ਜ਼ਮੀਨ ਦੇ ਵਿੱਚ ਇਧਰਲਾ ਖੱਤਾ ਲੱਗ ਗਿਆ, ਆਹ ਖੱਤਾ ਲੱਗ ਚੁੱਕਿਆ ਹੈਗਾ। ਦੇਖੋ।
ਕਿਸਾਨ ਨੇ ਆਪਣੀਆਂ ਐਪਲੀਕੇਸ਼ਨਾਂ ਦਿੱਤੀਆਂ ਨੇ।
ਵਾਹ ਜੀ ਵਾਹ, ਸ਼ਾਬਾਸ਼ ਏ।
ਐਸਐਸਪੀ ਨੂੰ ਨੂੰ ਦਿੱਤੀਆਂ ਵੀ ਦੇਖੋ ਇਹ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਰਹੇ।
ਵਾਹ ਜੀ ਵਾਹ। ਦੇਖੋ ਭਰਾਵੋ, ਕਿਵੇਂ ਇਸ ਕਿਸਾਨ ਦੀ ਜੀਰੀ ਲਵਾਉਣ ਵਾਸਤੇ ਜਿਹੜਾ ਭਰਾਵੋ ਕਿਰਤੀ ਲੋਕਾਂ ਵਾਸਤੇ ਜੀਰੀ, ਅੱਜ ਕਿਰਤੀ ਲੋਕ ਇਕੱਠੇ ਹੋਏ ਨੇਗੇ।
ਕਰਕੇ
ਅੱਜ ਕਿਰਤੀ ਲੋਕਾਂ ਨੇ ਇਕੱਠੇ ਹੋ ਕੇ ਭਰਾਵੋ ਅਵਤਾਰ ਸਿੰਘ ਜੌਲੀਆਂ ਦੀ ਜ਼ਮੀਨ ਦੇ ਵਿੱਚ ਇਧਰਲਾ ਖੱਤਾ ਲੱਗ ਗਿਆ, ਆਹ ਖੱਤਾ ਲੱਗ ਚੁੱਕਿਆ ਹੈਗਾ। ਦੇਖੋ।
ਕਿਸਾਨ ਨੇ ਆਪਣੀਆਂ ਐਪਲੀਕੇਸ਼ਨਾਂ ਦਿੱਤੀਆਂ ਨੇ।
ਵਾਹ ਜੀ ਵਾਹ, ਸ਼ਾਬਾਸ਼ ਏ।
ਐਸਐਸਪੀ ਨੂੰ ਨੂੰ ਦਿੱਤੀਆਂ ਵੀ ਦੇਖੋ ਇਹ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਰਹੇ।
ਵਾਹ ਜੀ ਵਾਹ। ਦੇਖੋ ਭਰਾਵੋ, ਕਿਵੇਂ ਇਸ ਕਿਸਾਨ ਦੀ ਜੀਰੀ ਲਵਾਉਣ ਵਾਸਤੇ ਜਿਹੜਾ ਭਰਾਵੋ ਕਿਰਤੀ ਲੋਕਾਂ ਵਾਸਤੇ ਜੀਰੀ, ਅੱਜ ਕਿਰਤੀ ਲੋਕ ਇਕੱਠੇ ਹੋਏ ਨੇਗੇ।
ਕਰਕੇ
ਅੱਜ ਕਿਰਤੀ ਲੋਕਾਂ ਨੇ ਇਕੱਠੇ ਹੋ ਕੇ ਭਰਾਵੋ ਅਵਤਾਰ ਸਿੰਘ ਜੌਲੀਆਂ ਦੀ ਜ਼ਮੀਨ ਦੇ ਵਿੱਚ ਇਧਰਲਾ ਖੱਤਾ ਲੱਗ ਗਿਆ, ਆਹ ਖੱਤਾ ਲੱਗ ਚੁੱਕਿਆ ਹੈਗਾ। ਦੇਖੋ।
ਕਿਸਾਨ ਨੇ ਆਪਣੀਆਂ ਐਪਲੀਕੇਸ਼ਨਾਂ ਦਿੱਤੀਆਂ ਨੇ।
ਵਾਹ ਜੀ ਵਾਹ, ਸ਼ਾਬਾਸ਼ ਏ।
ਐਸਐਸਪੀ ਨੂੰ ਨੂੰ ਦਿੱਤੀਆਂ ਵੀ ਦੇਖੋ ਇਹ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਰਹੇ।
ਵਾਹ ਜੀ ਵਾਹ। ਦੇਖੋ ਭਰਾਵੋ, ਕਿਵੇਂ ਇਸ ਕਿਸਾਨ ਦੀ ਜੀਰੀ ਲਵਾਉਣ ਵਾਸਤੇ ਜਿਹੜਾ ਭਰਾਵੋ ਕਿਰਤੀ ਲੋਕਾਂ ਵਾਸਤੇ ਜੀਰੀ, ਅੱਜ ਕਿਰਤੀ ਲੋਕ ਇਕੱਠੇ ਹੋਏ ਨੇਗੇ।
ਕਰਕੇ
ਅੱਜ ਕਿਰਤੀ ਲੋਕਾਂ ਨੇ ਇਕੱਠੇ ਹੋ ਕੇ ਭਰਾਵੋ ਅਵਤਾਰ ਸਿੰਘ ਜੌਲੀਆਂ ਦੀ ਜ਼ਮੀਨ ਦੇ ਵਿੱਚ ਇਧਰਲਾ ਖੱਤਾ ਲੱਗ ਗਿਆ, ਆਹ ਖੱਤਾ ਲੱਗ ਚੁੱਕਿਆ ਹੈਗਾ। ਦੇਖੋ।
ਕਿਸਾਨ ਨੇ ਆਪਣੀਆਂ ਐਪਲੀਕੇਸ਼ਨਾਂ ਦਿੱਤੀਆਂ ਨੇ।
ਵਾਹ ਜੀ ਵਾਹ, ਸ਼ਾਬਾਸ਼ ਏ।
ਐਸਐਸਪੀ ਨੂੰ ਨੂੰ ਦਿੱਤੀਆਂ ਵੀ ਦੇਖੋ ਇਹ
ਵਾਹ ਜੀ ਵਾਹ।
ਕਿਸਾਨਾਂ ਦੀਆਂ ਜ਼ਮੀਨਾਂ ਖੋਹ ਰਹੇ।
ਦੇਖੋ ਭਰਾਵੋ, ਕਿਵੇਂ ਇਸ ਕਿਸਾਨ ਦੀ ਜੀਰੀ ਲਵਾਉਣ ਵਾਸਤੇ ਜਿਹੜਾ ਭਰਾਵੋ, ਕਿਰਤੀ ਲੋਕਾਂ ਵਾਸਤੇ ਜੀਰੀ, ਅੱਜ ਕਿਰਤੀ ਲੋਕ ਇਕੱਠੇ ਹੋਏ ਨੇਗੇ। ਅੱਜ ਕਿਰਤੀ ਲੋਕਾਂ ਨੇ ਇਕੱਠੇ ਹੋ ਕੇ ਭਰਾਵੋ, ਅਵਤਾਰ ਸਿੰਘ ਜੌਲੀਆਂ ਦੀ ਜ਼ਮੀਨ ਦੇ ਵਿੱਚ ਇਧਰਲਾ ਖੱਤਾ ਲੱਗ ਗਿਆ, ਆਹ ਖੱਤਾ ਲੱਗ ਚੁੱਕਿਆ ਹੈਗਾ। ਦੇਖੋ।
ਕਿਸਾਨ ਨੇ ਆਪਣੀਆਂ ਐਪਲੀਕੇਸ਼ਨਾਂ ਦਿੱਤੀਆਂ ਨੇ।
ਵਾਹ ਜੀ ਵਾਹ, ਸ਼ਾਬਾਸ਼ ਏ।
ਐਸਐਸਪੀ ਨੂੰ, ਜ਼ਿਮੀਂਦਾਰ ਨੂੰ ਦਿੱਤੀਆਂ ਵੀ ਦੇਖੋ ਇਹ ਚੱਕ ਸਕਦੇ ਨੇ ਜੀ।
ਵਾਹ ਜੀ ਵਾਹ।
ਕਿਸਾਨਾਂ ਦੀਆਂ ਜ਼ਮੀਨਾਂ ਖੋਹ ਰਹੇ।
ਦੇਖੋ ਭਰਾਵੋ, ਕਿਵੇਂ ਇਸ ਕਿਸਾਨ ਦੀ ਜੀਰੀ ਲਵਾਉਣ ਵਾਸਤੇ ਜਿਹੜਾ ਭਰਾਵੋ, ਕਿਰਤੀ ਲੋਕਾਂ ਵਾਸਤੇ ਜੀਰੀ, ਅੱਜ ਕਿਰਤੀ ਲੋਕ ਇਕੱਠੇ ਹੋਏ ਨੇਗੇ। ਅੱਜ ਕਿਰਤੀ ਲੋਕਾਂ ਨੇ ਇਕੱਠੇ ਹੋ ਕੇ ਭਰਾਵੋ, ਅਵਤਾਰ ਸਿੰਘ ਜੌਲੀਆਂ ਦੀ ਜ਼ਮੀਨ ਦੇ ਵਿੱਚ ਇਧਰਲਾ ਖੱਤਾ ਲੱਗ ਗਿਆ, ਆਹ ਖੱਤਾ ਲੱਗ ਚੁੱਕਿਆ ਹੈਗਾ। ਦੇਖੋ।
ਕਿਸਾਨ ਨੇ ਆਪਣੀਆਂ ਐਪਲੀਕੇਸ਼ਨਾਂ ਦਿੱਤੀਆਂ ਨੇ।
ਵਾਹ ਜੀ ਵਾਹ, ਸ਼ਾਬਾਸ਼ ਏ।
ਐਸਐਸਪੀ ਨੂੰ, ਜ਼ਿਮੀਂਦਾਰ ਨੂੰ ਦਿੱਤੀਆਂ ਵੀ ਦੇਖੋ ਇਹ ਚੱਕ ਸਕਦੇ ਨੇ ਜੀ।
ਵਾਹ ਜੀ ਵਾਹ।